ਨਾਮ ਤੁਹਾਡਾ ਜੀ?
ਮੇਰਾ ਨਾਮ ਗੁਲਸ਼ਨ ਕੁਮਾਰ ਜੀ।
ਗੁਲਸ਼ਨ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਭਗਤਪੁਰਾ ਗਲੀ ਨੰਬਰ ਚਾਰ।
ਕੀ ਮਾਮਲਾ ਹੋਇਆ, ਤੁਸੀਂ ਅੱਜ ਐਸਪੀ ਨੂੰ ਮਿਲੇ?
ਮਾਮਲਾ ਕੋ ਮਾਮਲਾ ਕੋਈ ਸਾਡੇ ਬੇਟੇ ਦੀ ਬਚਪਨ 'ਚ ਪੜ੍ਹਦੇ ਸਕੂਲ ਦੇ ਵਿੱਚ, ਕਹਿੰਦੇ ਇਹਨਾਂ ਦੀ ਮਾੜੀ ਮੋਟੀ ਕੋਈ ਚੱਲ ਰਹੀ ਸੀਗੀ। ਉਹਨਾਂ ਨੇ ਉਹ ਠਹਿਰਬਾਜੀ ਕ- ਕੱਢੀ। ਰਾਤ ਨੂੰ ਮੇਰਾ ਬੇਟਾ ਕਿਸੇ ਨੂੰ ਛੱਡਣ ਜਾ ਰਿਹਾ ਸੀਗਾ ਸਟੇਸ਼ਨ ਤੇ। ਜਦੋਂ ਸਟੇਸ਼ਨ ਤੋਂ ਵਾਪਸ ਆ ਰਿਹਾ ਸੀ, ਉਹਨੂੰ ਇਹਨਾਂ ਨੇ ਸਾਰੇ ਪਰਿਵਾਰ ਨੇ, ਰਣਜੀਤ ਦੇ ਪਰਿਵਾਰ ਨੇ, ਸਾਰੇ ਨੇ ਘੇਰ ਕੇ।
ਘੇਰ ਲਿਆ, ਸਾਰਿਆਂ ਨੇ ਘੇਰ ਲਿਆ। ਰਣਜੀਤ ਦਾ ਸਾਰਾ ਪਰਿਵਾਰ ਹੈ।
ਅੱਛਾ ਜੀ।
ਕੌਣ ਕੌਣ ਸੀ ਉਹ?
ਰਣਜੀਤ ਨੂੰ ਹੀ ਮੇਨ ਤਾਂ ਜਾਣਦੇ ਜੀ, ਉਹਦਾ ਪੋਤਾ ਸੀਗਾ, ਉਹਦੇ ਬੇਟੇ ਸੀਗੇ, ਹੋਰ ਅੱਠ ਦਸ ਲੜਕੇ ਸੀਗੇ।
ਹੂੰ ਹੂੰ ਤੇ ਕਾਰਨ?
ਕਾਰਨ ਉਹੀ ਜੀ, ਬਚਪਨ ਦੀ ਲੜਾਈ ਜੀ ਸਕੂਲ ਦੀ।
ਹੂੰ ਅੱਛਾ।
ਬਸ ਜੀ।
ਤੇ ਬਚਪਨ ਦੀ ਲੜਾਈ ਅੱਜ ਯਾਦ ਆਈ ਤੇ ਤੁਹਾਨੂੰ ਸਾਰਿਆਂ ਨੇ ਘੇਰ ਕੇ ਕੁੱਟਿਆ ਉਹ?
ਹਾਂਜੀ ਹਾਂਜੀ ਕੁ-
ਤੇ ਕੀ ਦੀ ਕੋਈ ਸ਼ਿਕਾਇਤ ਵਗੈਰਾ ਕੀਤੀ ਹੈ?
ਹਾਂਜੀ, ਸ਼ਿਕਾਇਤ ਕੰਪਲੀਟ। ਔਰ ਸਾਡਾ ਬੇਟਾ ਹੁਣ ਐਡਮਿਟ ਹੈ ਜੀ ਉਹ ਸਿਵਲ ਹਸਪੀਟਲ 'ਚ।
ਜਿਨ੍ਹਾਂ ਦਾ ਤੁਸੀਂ ਨਾਮ ਲਿਆ ਆ, ਉਹ ਕਿੱਥੇ ਰਹਿੰਦੇ ਆ?
ਹਾਂਜੀ, ਉਹ ਪ੍ਰੀਤਨਗਰ ਰਹਿੰਦੇ ਜੀ।
ਤੁਸੀਂ ਵੀ ਉੱਥੇ ਰਹਿੰਦੇ ਆ?
ਐਸੀ ਭਗਤਪੁਰ ਰਹਿੰਦੇ ਜੀ।
ਕੀ ਮੰਗ ਕਰਦੇ ਹੋ?
ਐਸੀ ਤਾਂ ਕਹਿੰਦੇ ਜੀ, ਜੋ ਸਾਡੇ ਬੇਟੇ ਨਾਲ ਕੀਤਾ ਜੀ, ਉਹਨਾਂ ਨੂੰ ਵੀ ਸਜ਼ਾ ਉਹਦੇ ਦਿੱਤੀ ਜਾਵੇ ਬਸ।
ਕੀ ਨਾਮ ਤੁਹਾਡਾ ਜੀ?
ਮੇਰਾ ਕ੍ਰਿਸ਼ਨ ਕੁਮਾਰ ਜੀ।
ਕ੍ਰਿਸ਼ਨ ਕੁਮਾਰ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਮੈਂ ਭਗਤਪੁਰੇ ਜੀ।
ਕੀ ਮਾਮਲਾ ਹੈ, ਤੁਹਾਡੇ ਸੱਟਾਂ ਚੋਟਾਂ ਲੱਗੀਆਂ, ਹਸਪਤਾਲ 'ਚ ਦਾਖਲ ਹੋ?
ਇਹ ਜੀ ਮੈਂ ਰਾਤੀ ਮੈਂ ਤਾਂ ਆਪਣੇ ਜਿੱਦਾਂ ਡੈਡੀ ਦੇ ਦੋਸਤ ਨੂੰ ਛੱਡ ਕੇ ਆ ਰਿਹਾ ਸੀਗਾ ਜੀ, ਅਤੇ ਮੈਨੂੰ ਨਹੀਂ ਪਤਾ ਸੀ ਕੋਈ ਇੱਦਾਂ ਦੀ ਗੱਲ ਆ, ਇੱਦਾਂ ਦੀ ਨਹੀਂ। ਇਹ ਪਾਰਕ 'ਚ ਖੜ੍ਹੇ ਸੀਗੇ, ਮੈਂ ਜਦੋਂ ਵਾਪਸੀ 'ਤੇ ਇਕੱਲਾ ਆਇਆ ਵਾਂ ਉਹਨਾਂ ਨੂੰ ਛੱਡ ਕੇ, ਅਤੇ ਮੇਰੇ ਕਿਰਪਾਨਾਂ ਮਾਰਨੀਆਂ ਸ਼ੁਰੂ ਕਰਤੀਆਂ। ਵਿੱਚ ਰਣਜੀਤ ਸੀਗਾ ਚੂੜੀਆਂ ਵਾਲਾ, ਅਤੇ ਉਹ ਤੁਹਾਨੂੰ ਪਤਾ ਆ ਜੀ ਪੁਲਿਸ ਵਾਲਿਆਂ ਦਾ ਟੋਟ ਆ, ਉਸ ਕਰਕੇ ਕੋਈ ਕਾਰਵਾਈ ਵੀ ਨਹੀਂ ਹੋ ਰਹੀ ਹੈਗੀ। ਪਤਾ ਨਹੀਂ ਉਹਨੇ ਕਿਹਨਾਂ ਦੇ ਫੋਨ ਕਰਾਏ, ਹਜੇ ਤੱਕ ਪੁਲਿਸ ਵੀ ਨਹੀਂ ਆਈ ਹੈਗੀ ਜੀ। ਅਤੇ ਉਹਦੇ ਪੋਤੇ ਸੀਗੇ ਦੋਨੇ ਹੀ ਵਿੱਚ, ਅਤੇ ਨਾਲ ਉਹਦੇ ਕਾਲਜ ਫਰੈਂਡਸ ਹੁੰਦੇ ਆ ਜਿੰਨੇ ਉਹਦੇ ਨਾਲ ਉਹ ਸੀਗੇ ਸਾਰੇ ਜੀ। ਅਤੇ ਇਹਨਾਂ ਨੇ ਮੇਰੇ ਮਾਰੀਆਂ ਮੂਰੀਆਂ। ਬਾਕੀ ਇੱਕ ਮੇਰੀ ਵੀਡੀਓ ਬਣਾ ਕੇ ਇਹਨਾਂ ਨੇ ਲੀਕ ਕੀਤੀ ਆ, ਤੁਸੀਂ ਦੇਖ ਸਕਦੇ ਆ ਜੀ ਕਿੱਦਾਂ ਉਹਨਾਂ ਨੇ ਕੀਤਾ ਮੇਰੇ ਨਾਲ।
ਕਾਹਦੇ ਨਾਲ ਕਿਆ ਹਮਲਾ ਕੀਤਾ ਤੁਹਾਡੇ?
ਮੇਰੇ 'ਤੇ ਕਿਰਪਾਨਾਂ ਮਾਰੀਆਂ ਜੀ ਮੇਰੇ ਹੱਥਾਂ 'ਤੇ।
ਪਰ ਰਣਜੀਤ ਕਹਿ ਰਿਹਾ ਕਿ ਕਿਰਪਾਨ ਤੁਹਾਡੇ ਕੋਲ ਸੀ, ਤੇ ਜਦੋਂ ਤੁਸੀਂ ਗਏ ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਜੀ ਇੱਕ ਮੇਰਾ ਛੋਟਾ ਜਿਹਾ ਫਰੈਂਡ ਸੀਗਾ, ਅਤੇ ਉਹ ਤੁਹਾਨੂੰ ਦੱਸ ਦਊਗਾ ਕਿ ਅਸੀਂ ਲੈ ਕੇ ਗਏ ਸੀ। ਅਸੀਂ ਤਾਂ ਦੋ ਜਣੇ, ਇੱਕੋ ਨਿਆਣਾ ਜਿਹਾ ਸੀਗਾ ਮੇਰੇ ਨਾਲ। ਮੈਂ ਜੇ ਲੜਨ ਜਾਣਾ ਹੋਵੇ ਮੈਂ ਨਿਆਣੇ ਜਿਹੇ ਨੂੰ ਲੈ ਕੇ ਜਾਊਂਗਾ ਨਾਲ? ਅਤੇ ਉੱਤੋਂ ਤੇਰ੍ਹਾਂ ਚੌਦਾਂ ਜਣੇ, ਉਹ ਕਿਰਪਾਨ ਵੀ ਉਹਨਾਂ ਨੇ ਹੀ ਹੱਥਾਂ 'ਤੇ ਮਾਰਨੀਆਂ ਸ਼ੁਰੂ ਕੀਤੀਆਂ।
ਅੱਛਾ।
ਉਹਨਾਂ ਦੇ ਕੋਈ ਸੱਟ ਨਹੀਂ ਹੈਗੀ ਜੀ, ਦੇਖ ਸਕਦੇ ਆ ਤੁਸੀਂ।
ਫੜਿਆ ਕਿਹਨੇ ਸੀ ਤੁਹਾਨੂੰ?
ਮੈਨੂੰ ਰਣਜੀਤ ਨੇ ਫੜਿਆ ਸੀਗਾ, ਵੀਡੀਓ ਹੈਗੀ ਆ ਆਪਣੇ ਕੋਲ, 'ਚ ਵੀ ਦੇਖ ਲਿਓ। ਰਣਜੀਤ ਮੇਰਾ ਕੜਾ ਫੜ ਕੇ ਮੈਨੂੰ ਕਦੀ ਇੱਧਰ ਘੜੀਸ ਰਿਹਾ ਅਤੇ ਕਦੀ ਉੱਧਰ।
ਤੇ ਬ- ਛੋਟੇ ਵੀਰ, ਇੱਕ ਗਾਲੀ ਬਹੁਤ ਕੱਢ ਰਹੇ, ਉਹ ਕੌਣ ਕੱਢਦੇ ਆ?
ਉਹ ਰਣਜੀਤ ਦੇ ਪੋਤੇ ਹੀ ਕੱਢ ਰਹੇ ਆ ਜੀ।
ਅੱਛਾ ਜੀ।
ਹਾਂਜੀ ਹਾਂਜੀ, ਉਹਦੇ ਦੋਨੇ ਪੋਤੇ।
ਤੇ ਰ- ਜਿਹੜਾ ਨਾਮ ਤੁਸੀਂ ਰਣਜੀਤ ਦਾ ਲੈਂਦੇ, ਉਹਨਾਂ ਨੇ ਵੀ ਤੁਹਾਡੇ ਤੇ ਮਾਰਿਆ?
ਭਾਅ ਜੀ ਹਾਂਜੀ, ਮੇਰੇ ਥੱਪੜ ਮਾਰੇ ਜੀ ਉਹਨੇ ਵੱਟ ਵੱਟ ਕੇ, ਅਤੇ ਬਾਅਦ 'ਚ ਕਿਰਪਾਨ ਖੋਹ ਖੋਹੀ ਆਪਣੇ ਪੋਤੇ ਕੋਲੋਂ, ਫਿਰ ਉਹਨੇ ਵੀ ਮੇਰੇ ਮਾਰੀ।
ਹੂੰ ਹੂੰ
ਆਹ ਜਿਹੜੀ ਆਹ ਦੇਖੋ, ਆਹ ਬਾਂਹ 'ਤੇ ਲੱਗੀ ਆ, ਇਹ ਰਣਜੀਤ ਨੇ ਮਾਰੀ ਹੋਈ ਆ ਜੀ। ਅਤੇ ਆਹ ਮੈਂ ਤਾਂ ਜੀ ਇਹ ਕਹਿੰਦਾ ਜਲਦ ਤੋਂ ਜਲਦ ਇਹਨਾਂ ਨੂੰ ਫੜਿਆ ਜਾਵੇ, ਪੁਲਿਸ ਵੀ ਮਾੜਾ ਜਿਹਾ ਧਿਆਨ ਦੇਵੇ ਜੀ।
ਹੂੰ, ਕੀ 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 ਮੰਗ ਕਰਦੇ ਆ ਪੁਲਿਸ ਅਧਿਕਾਰੀਆਂ ਕੋਲ?
ਜੇ ਤੁਹਾਡਾ ਟੋਟ ਹੈ, ਇਹ ਥੋੜ੍ਹੀ ਹੈ ਕਿ ਜੇ ਤੁਸੀਂ ਉਹਦੇ ਸਾਥ ਦਓਗੇ।
ਨਾਮ ਤੁਹਾਡਾ ਜੀ?
ਰਣਜੀਤ ਕੁਮਾਰ।
ਰਣਜੀਤ ਜੀ, ਇੱਕ ਤੁਹਾਡੇ ਤੇ ਆਰੋਪ ਲੱਗ ਰਿਹਾ, ਇੱਕ ਮੁੰਡੇ ਨੂੰ ਤੁਹਾਡੇ ਔਰ ਤੁਹਾਡੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜਿਹਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਕੀ ਮਾਮਲਾ?
ਉਹ ਉਹਦੇ 'ਚ ਉਹ ਇਹ ਮੁੰਡਾ ਸੀ ਉੱਥੇ ਤਾਂ ਸਾਡੇ ਮਹੱਲੇ ਦਾ ਹੀ ਆ, ਵਾਕਫਕਾਰ ਆ ਬੰਦੇ। ਉਹ ਉਹ ਕਿਰਪਾਨ ਲੈ ਕੇ ਆਇਆ ਸੀ। ਜਦੋਂ ਕਿਰਪਾਨ ਦੇਖੀ ਮੈਂ, ਕਿਰਪਾਨ ਦੇਖ ਕੇ ਮੈਂ ਘਬਰਾ ਗਿਆ। ਮੈਂ ਕਿਹਾ ਸਾਲੇ ਕਿਤੇ ਇੱਕ ਦੂਜੇ ਦੇ ਮਾਰਦੇ, ਮੈਨੂੰ ਆਪਣੇ ਦਾ ਤਾਂ ਪਤਾ ਹੀ ਨਹੀਂ ਸੀ।
ਕੀ ਉਹ ਕਿਰਪਾਨ ਤੁਹਾਡੇ ਮਾਰਨ ਲਈ ਆਇਆ ਸੀ?
ਉਹ ਸਾਡੇ ਪੋਤਿਆਂ ਦੇ ਮਾਰਨ ਲਈ ਆਇਆ ਸੀ।
ਉਹ ਕਿਉਂ? ਕੀ ਕੋਈ ਰੰਜਿਸ਼?
ਉਹ ਪਤਾ ਨਹੀਂ ਉਹਨਾਂ ਦੀ ਕੀ ਗੱਲ ਆਪਸ 'ਚ, ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਕੀ ਗੱਲ ਹੋ ਗਈ ਬਾਹਰ। ਉਹ ਕਿਰਪਾਨ ਮੈਂ ਹੱਥ 'ਚ ਦੇਖੀ, ਦੋ ਮਿੰਟ ਦੇ ਅੰਦਰ ਅੰਦਰ ਹੀ ਇਹ ਹੱਥੋਂ ਪਾਈ ਹੋ ਗਏ ਉੱਥੇ। ਮਸੀਂ ਉਹ ਤੋਂ ਕਿਰਪਾਨ ਖੋਹੀ, ਕਿਰਪਾਨ ਖੋਹ ਕੇ ਫਿਰ ਉਹਨੂੰ ਛੁਡਾ ਕੇ ਭੇਜਿਆ ਸੀ, ਜਾ ਵੀ
ਪਰ
ਨਹੀਂ, ਜਿਹੜੀ
ਕਾਕਾ।
ਵੀਡੀਓ
ਵੀਡੀਓ ਜਿਹੜੀ ਵੀਡੀਓ ਆਈ ਉਹਦੇ ਵਿੱਚ ਤੁਸੀਂ ਵੀ ਚਪੇੜਾ ਵਗੈਰਾ ਮਾਰਦੇ ਪਏ, ਗਾਲਾਂ ਗਾਲੀ ਗਲੋਚ ਹੋ ਰਹੇ ਆ ਉੱਥੇ।
ਮੈਂ ਕੋਲ ਖੜਿਆ, ਪੋਤੇ ਮੇਰੇ ਨਾਲ ਆ, ਦੋਨੋਂ ਪੋਤੇ ਆ, ਹੋਰ ਮੁੰਡੇ ਖੜੇ ਆ।
ਨਹੀਂ ਫੜੇ, ਵੀਡੀਓ ਦੇ ਵਿੱਚ ਤੁਸੀਂ ਫੜਿਆ ਹੋਇਆ।
ਕਿਰਪਾਨ ਖੋਈ ਆ ਮੈਂ ਉਹਦੇ ਕੋਲੋਂ।
ਮੁੰਡਾ ਮੁੰਡਾ ਕੱਲਾ ਹੀ ਸੀ?
ਉਹ ਮੈਨੂੰ ਕੁਛ ਨਹੀਂ ਪਤਾ ਵੀ ਇਕੱਲਾ ਆਇਆ, ਮੈਂ ਤੇ ਦੇਖੇ ਨਹੀਂ।
ਤੁਸੀਂ ਕਿੰਨੇ ਬੰਦੇ ਸੀ? ਤੁਸੀਂ ਕਿੰਨੇ ਸੀ?
ਮੈਂ ਤੇ ਸਾਡਾ ਤਾਂ ਘਰ ਹੀ ਉੱਥੇ ਨਾਲ ਹੈ, ਘਰ ਦੇ ਤਾਂ ਹੋਣੇ ਹੀ ਆ।
ਸਾਰੇ ਨਾਲ ਸੀ ਯਾਨੀ?
ਜਿਹੜੇ
ਨਹੀਂ, ਆਪਾਂ ਕਿਰਪਾਨ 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 ਤੋਂ ਮੈਨੂੰ ਤਾਂ ਨਹੀਂ ਪਤਾ, ਮੈਂ ਵੀਡੀਓ ਬਣਦੀ ਨਹੀਂ ਦੇਖੀ, ਮੈਂ
ਕਿਰਪਾਨ ਫੜੀ ਸੀ, ਕਿਰਪਾਨ ਦੀ ਕੋਈ ਵੀਡੀਓ ਵੀਡੀਓ ਬਣੀ ਕੋਈ?
ਜਿਹੜੀ ਇੱਕ ਗਾਲੀ ਗਲੋਚ ਕਰ ਰਹੇ ਹੋ, ਉਹ ਕੌਣ ਕਰ ਰਿਹਾ ਜੀ?
ਬਣਾਈ ਪਤਾ ਨਹੀਂ, ਮੈਨੂੰ ਨਹੀਂ ਪਤਾ ਕਹਿੰਦੇ ਉੱਥੇ ਕਿੰਨੀ ਦੁਨੀਆ ਸੀ, ਕਿੰਨੇ ਇਕੱਠੇ ਫੜਿਆ।
ਉਹਨਾਂ ਨੂੰ ਤੁਸੀਂ ਹੱਥ ਫੜਿਆ ਹੋਇਆ ਵੀ ਤੁਸੀਂ ਵੀ ਸ਼ਾਇਦ
ਮੈਂ ਮੈਂ ਕਿਹਾ ਕਿ ਨਾ ਮਾਰਨੇ ਨੂੰ।
ਪਰ ਮੁੰਡੇ ਤੁਹਾਡੇ ਉਹਨੂੰ ਕੁੱਟ ਰਹੇ ਆ, ਜਿੱਦਾਂ ਤੁਸੀਂ ਫੜਿਆ ਹੋਇਆ ਵੀਡੀਓ ਦੇ ਵਿੱਚ ਜੋ ਦਿਖ ਰਿਹਾ, ਪਰ
ਹਾਂ ਹਾਂ,
ਗਾਲੀ ਗਾਲਾਂ ਕੱਢ ਰਹੇ।
ਤੁਹਾਡੇ ਮੁੰਡਿਆਂ ਵੱਲੋਂ
ਉਹ ਫਿਰ ਜੇ ਜੇ ਉਹ ਕਿਰਪਾਨ ਲੈ ਕੇ ਉੱਥੇ ਵੱਢਣ ਵਾਸਤੇ ਆਇਆ, ਮੁੰਡੇ ਉਹਨੂੰ ਪਟਾਊਗੇ ਨਾ, ਕਿਰਪਾਨ ਥੋੜ੍ਹੀ ਖਾ ਲੂਗੇ। ਫਿਰ ਉਹਨਾਂ ਨੇ ਫੜ ਕੇ ਦੋ ਮੁੰਡੇ ਮੇਰੇ ਪੋਤੇ ਤਕੜੇ ਆ ਦੋਨੋਂ, ਉਹਨਾਂ ਨੇ ਫੜ ਕੇ ਥੱਲੇ ਢਾਹ ਲਿਆ ਜਦੋਂ ਕਿਰਪਾਨ ਲੈ ਕੇ ਆਇਆ।
ਰਣਜੀਤ ਜੀ, ਤੁਸੀਂ ਸੋਸ਼ਲ ਵਰਕਰ ਹੈਗੇ ਆ, ਤੁਹਾਨੂੰ ਵੀ ਪਤਾ ਵੀ ਇਦਾਂ ਨਹੀਂ ਹੱਥੋਂ ਪਾਈ ਕੀਤੀ ਜਾਂਦੀ ਆ।
ਉਹ ਫਿਰ ਹੁਣ ਉਹ ਮਰਵਾ ਦਿੰਦੇ ਉਹਨਾਂ ਨੂੰ।
ਵੀ ਤੁਸੀਂ ਮੌਕੇ ਥਾਣਾ ਤੇ ਪੁਲਿਸ ਬੁਲਾਓ। ਤੁਸੀਂ ਇੱਥੇ ਐਸਪੀ ਦਫ਼ਤਰ ਹੁਣ ਆਏ ਆ,
ਉਹ ਭਾਈ ਇੱਕ ਮਿੰਟ 'ਚ ਮੇਰੀ ਮੇਰੀ ਗੱਲ ਤੋਂ ਸੁਣੋ, ਉਹ ਤਾਂ ਇੱਕ ਮਿੰਟ 'ਚ ਕੰਮ ਹੋ ਗਿਆ। ਕਿਹਨੂੰ ਮੈਂ ਟੈਲੀਫੋਨ ਕਰਦਾ?
ਤੁਸੀਂ ਐਸਪੀ ਦਫ਼ਤਰ ਆਏ ਆ, ਤੁਸੀਂ ਪੁਲਿਸ ਨੂੰ ਫੋਨ ਕਰੋ। ਅੱਗੇ ਵੀ ਤੁਸੀਂ ਪੁਲਿਸ ਨੂੰ ਕਰਦੇ ਆ।
ਉਹ ਇੱਕ ਇੱਕ ਮਿੰਟ ਨਹੀਂ ਲੱਗਿਆ, ਇੱਕ ਮਿੰਟ ਇੱਕ ਮਿੰਟ ਵੀ ਨਹੀਂ ਲੱਗਿਆ, ਇੱਕ ਮਿੰਟ 'ਚ ਕੰਮ ਹੋ ਗਿਆ। ਇਹ ਦਸ ਮਿੰਟ ਤੋਂ ਲੱਗੇ ਨਹੀਂ ਹੈ ਕਿ ਸਾਰੇ। ਮੈਂ ਫੋਨ ਫੋਨ ਮੇਰੇ ਹੱਥ 'ਚ ਫੜਿਆ, ਮੈਂ ਲੱਗਿਆ ਸੀ ਮਿਲਾਣ ਤੇ ਮੈਂ ਇਹਨਾਂ ਨੂੰ ਛਡਾਵਾਂ ਕਿੱਥੇ, ਉਹ ਗੱਲ ਵੱਧ ਜਾਣੀ ਸੀ। ਮੈਂ ਅਸੀਂ ਛਡਾ ਕੇ ਉਹਨੂੰ ਮੈਂ ਬਾਹਰ ਭੇਜਿਆ।
ਵੀਡੀਓ।